ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਹਾਨੂੰ ਪਤਾ ਹੈ ਕਿ ਜੋ ਮੰਡ ਖੇਤਰਾਂ ਦੇ ਵਿੱਚ ਜੋ ਕਿ ਹੜ੍ਹ ਦੀ ਸਮੱਸਿਆ ਬਣੀ ਹੋਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬੀਬੀ ਜਗੀਰ ਕੋਰ ਜੀ ਵੱਲੋਂ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਵੰਡੀ ਗਈ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਬੀਬੀ ਜਗੀਰ ਕੌਰ ਜੀ ਦੇ ਨਾਲ, ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵੈਸੇ ਤੇ ਜਿਹੜੀ ਇਹ ਦਰਦਨਾਕ ਸੰਕਟ ਆਇਆ, ਇਹ ਬਹੁਤ ਹੀ ਸਾਡੇ ਵਾਸਤੇ ਤਕਲੀਫ ਦੇ ਰਿਹਾ। ਔਰ ਜਦੋਂ ਮੈਂ ਰਸਤੇ 'ਚ ਆ ਰਹੀ ਸੀ, ਬੜਾ ਮਨ ਨੂੰ ਮਹਿਸੂਸ ਹੋਇਆ। ਇਹ ਬੇਟੀਆਂ, ਇਹ ਸਾਡੀ ਟੀਮ ਜਿਹੜੀ ਐਨਜੀਓਜ਼ ਦੀ ਘੁੰਮ ਰਹੀ ਹੈ, ਸਾਰੇ ਪਾਸੇ ਸਰਵੇ ਕਰ ਰਹੀ ਹੈ ਵੀ ਕਿੱਥੇ ਕਿਹਦੀ ਲੋੜ ਹੈ, ਕਿੱਥੇ ਕੀ ਕਰਨਾ ਹੈ। ਇਹ ਕਹਿ ਰਹੇ ਸੀ ਕਿ ਇਹ ਮਹੀਨੇ ਦੇ ਇਸ ਤਰ੍ਹਾਂ ਸੜਕਾਂ ਤੇ ਬੈਠੇ ਹੋਏ ਹੈ। ਮੈਂ ਕਿਹਾ ਬਿਲਕੁਲ, ਕਿੰਨੀ ਔਖੀ ਜ਼ਿੰਦਗੀ ਹੈ, ਕਿੱਦਾਂ ਡੰਗਰ ਲੈ ਕੇ ਬੈਠੇ ਹੈ, ਹੈ ਸਾਰੀ ਪਰੇਸ਼ਾਨੀ। ਪਰ ਦੇਖੋ, ਇੱਕ ਸਾਡੀ ਇੱਕ ਮਨ ਦੀ ਬੜੀ ਤਸੱਲੀ ਹੈ ਕਿ ਪੰਜਾਬੀਆਂ ਨੇ ਜਿੰਨੀ ਮਰਜ਼ੀ ਭੀੜ ਬਣੀ ਹੈ, ਬੜੇ ਹੌਸਲੇ ਨਾਲ ਚੱਲੀ ਔਰ ਹਮੇਸ਼ਾ ਇੱਕ ਦੂਜੇ ਨਾਲ ਰਲ ਕੇ ਚੱਲੀ, ਇੱਕ ਦੂਜੇ ਦੇ ਦੁੱਖਾਂ ਸੁੱਖਾਂ 'ਚ ਭਾਈਵਾਲ ਹੋ ਕੇ ਚੱਲੀ, ਤੇ ਇਹਨਾਂ ਨੇ ਹਮੇਸ਼ਾ ਤਕੜੇ ਹੋ ਕੇ ਆਪਣੇ ਆਪ ਨੂੰ ਬਚਾਇਆ। ਇੱਥੇ ਵੀ ਜੇ ਆਏ ਹੈ, ਹੜ੍ਹ ਆਏ ਹੈ, ਤੇ ਕਿਸੇ ਨੇ ਇੱਕ ਦੂਜੇ ਦੇ ਨਾਲ ਕੋਈ ਐਸਾ ਵਿਤਕਰਾ ਨਹੀਂ ਕੀਤਾ। ਜੋ ਵੀ ਆ ਰਿਹਾ, ਸਾਰੇ ਛੋਟੀਆਂ ਮੋਟੀਆਂ ਸੇਵਾਵਾਂ ਲੈ ਕੇ ਸਭਨਾਂ ਨੂੰ ਬਰਾਬਰ ਵੰਡ ਕੇ ਤੇ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ। ਮੈਂ ਧੰਨਵਾਦ ਕਰਦੀ ਹਾਂ ਕਿ ਸਾਡੀ ਲੀਡਰਸ ਐਂਡ ਲਿਸਨਰਸ, ਇਹ ਇੱਕ ਐਨਜੀਓ ਜਿਹੜੀ ਕਿ ਸੌ ਕੁ ਮੈਂਬਰੀ ਮੇਰੇ ਖਿਆਲ ਬਣੀ ਹੋਈ ਹੈ ਤੇ ਕਾਫੀ ਲੰਬੇ ਸਮਾਂ ਤੋਂ ਕੰਮ ਕਰ ਰਹੀ ਹੈ। ਮੈਨੂੰ ਪਤਾ ਲੱਗਾ ਕਿ ਪਿੰਡਾਂ 'ਚ ਘੁੰਮ ਰਹੇ ਹੈ। ਮੈਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਬੇਟਾ, ਤੁਸੀਂ ਸਾਡੇ ਵਾਲੇ ਪਾਸੇ ਵੀ ਆਓ, ਥੋੜਾ ਜਿਹਾ ਦੇਖ ਜਾਓ, ਕਿਉਂਕਿ ਹੋ ਸਕਦਾ ਹੋਰ ਵੀ ਕੋਈ ਗੱਲ ਤੁਸੀਂ ਕਰ ਸਕੋ ਤੇ ਕਰੋਗੇ ਜ਼ਰੂਰ। ਕਹਿਣ ਲੱਗੇ ਅਸੀਂ ਅਹ, ਤੇਲਾਂ ਦੇ ਵੀ ਪ੍ਰਬੰਧ ਕਰਨ ਲੱਗੇ ਆ, ਕਿਸੇ ਤਰੀਕੇ ਨਾਲ ਡੀਜ਼ਲ ਦਾ ਵੀ ਪ੍ਰਬੰਧ ਕਰਨ ਲੱਗੇ, ਜਿੰਨਾ ਵੀ ਕੁਝ ਹੋ ਸਕੇਗਾ। ਮੈਂ ਕਿਹਾ ਚਲੋ, ਜੋ ਅੱਜ ਤੁਹਾਡੇ ਕੋਲ ਤਿਲ ਫੁੱਲ ਹੈ ਉਹ ਤੁਸੀਂ ਦੇ ਜਾਇਓ, ਬਾਅਦ 'ਚ ਤੁਸੀਂ ਦੇਖ ਜਾਇਓ, ਜੇ ਲੋੜ ਪਈ ਤੇ ਤੁਹਾਨੂੰ ਅਸੀਂ ਆਵਾਜ਼ ਦਿਆਂਗੇ। ਮੈਂ ਕਿਉਂਕਿ ਤੁਹਾਡੀ ਸੇਵਾਦਾਰ, ਮੇਰਾ ਖਿਆਲ ਹੈ ਕਿ ਤੁਸੀਂ ਤੇ ਅਜੇ ਸੋਚਦੇ ਹੋ, ਅਸੀਂ ਪੂਰੀਆਂ ਟੀਮਾਂ ਬਣਾਤੀਆਂ ਹੋਈਆਂ ਇੱਥੋਂ ਲੈ ਕੇ, ਖਾਸ ਕਰਕੇ ਅਹ, ਮੰਡਕੁਲੇ ਤੋਂ ਲੈ ਕੇ ਸੰਗੋਜੇ ਤੱਕ ਉਹ ਸਾਰੀ ਟੀਮ ਬਣ ਗਈ ਹੈ ਕਿ ਕਿੰਨੇ ਕਿਸਾਨ ਹੈ, ਉਹਨਾਂ ਦੀ ਕਿੰਨੀ ਕਣਕ ਜਿਹੜੀ ਬੀਜਣ ਵਾਲੀ ਹੈ, ਕਿੰਨਾ ਉਹਨਾਂ ਦਾ ਨੁਕਸਾਨ ਹੋਇਆ, ਕਿੰਨਾ ਤੇਲ ਪੈਣਾ, ਅਸੀਂ ਸਾਰਾ ਅੰਦਾਜ਼ਾ ਲਾ ਰਹੇ ਹਾਂ। ਭਾਵੇਂ ਜਿੰਨਾ ਵੀ ਖਰਚ ਹੋਏਗਾ, ਅਸੀਂ ਉਹਦੇ ਉੱਤੇ ਕਰਾਂਗੇ, ਕਿਉਂਕਿ ਅਸੀਂ ਇਹ ਨਹੀਂ ਕਿ ਬੋਲ ਕੇ ਚਲੇ ਜਾਣਾ, ਮੇਰਾ ਸੁਭਾਅ ਨਹੀਂ ਹੈਗਾ। ਮੈਂ ਕਹਿੰਦਾ ਮੈਂ ਦਸ ਕਰੋੜ ਲਾ ਦੂੰ, ਮੈਂ ਵੀਹ ਕਰੋੜ, ਉਹ ਨਹੀਂ ਮੈਂ ਕਹਿਣਾ, ਪਰ ਇਹ ਮੈਂ ਜ਼ਰੂਰ ਕਹਾਂਗੀ ਕਿ ਆਪਣੇ ਭਰਾਵਾਂ ਨੂੰ ਜੇ ਮੁਸ਼ਕਲ ਆਈ ਹੈ, ਮੈਂ ਉਹਨਾਂ 'ਚ ਹਾਜ਼ਰ ਹੈ ਔਰ ਇੱਕ ਇੱਕ ਪਰਿਵਾਰ ਦੇ ਵਿੱਚ ਅਸੀਂ ਜਾਵਾਂਗੇ। ਮੈਂ ਆਪ ਹੀ ਜਾਵਾਂਗੀ, ਉਹਨਾਂ ਘਰਾਂ 'ਚ ਵੀ ਜਾਵਾਂਗੀ। ਜੇ ਬੱਚਿਆਂ ਦੀਆਂ ਕਿਤਾਬਾਂ ਖਰਾਬ ਹੋ ਗਈਆਂ, ਜੇ ਬੱਚਿਆਂ ਦੇ ਬੈਗ ਖਰਾਬ ਹੋ ਗਏ, ਜੇ ਬਿਸਤਰੇ ਖਰਾਬ ਹੋ ਗਏ ਜਾਂ ਕੋਈ ਗੱਦੇ ਖਰਾਬ ਹੋ ਗਏ, ਜੇ ਕੋਈ ਰਜਾਈਆਂ ਤਲਾਈਆਂ ਦੀ ਲੋੜ ਹੋਏਗੀ, ਸਿਆਲ ਆ ਰਿਹਾ, ਜੇ ਕੋਈ ਇਦਾਂ ਨੁਕਸਾਨ ਹੋਇਆ, ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਇੱਥੇ ਤੱਕ ਪਹੁੰਚਾਈਏ।
ਕਿਸੇ ਦਾ ਘਰ ਡਿੱਗ ਗਿਆ ਜਾਂ ਢੱਠ ਗਿਆ ਜਾਂ ਕਿਤੇ, ਅਸੀਂ ਵੱਧ ਤੋਂ ਵੱਧ ਉਹਦੇ ਚ ਸ਼ਮੂਲੀਅਤ ਕਰਾਂਗੇ ਜਿੰਨੀ ਅਸੀਂ ਵਿੱਤ ਦੇ ਮੁਤਾਬਕ। ਤੇ ਇਹ ਕਣਕ ਤੇ ਡੀਜ਼ਲ ਜਿਹੜਾ ਅਸੀਂ ਪ੍ਰਬੰਧ ਤਕਰੀਬਨ ਸ਼ੁਰੂ ਕਰ ਦਿੱਤਾ, ਉਹ ਅਸੀਂ ਕਾਫੀ ਮੈਂ ਮੀਟਿੰਗਾਂ ਬੁਲਾ ਬੁਲਾ ਕੇ ਕਰ ਰਹੀ ਹਾਂ ਔਰ ਸਾਰਿਆਂ ਨੂੰ ਕਿਹਾ ਕਿ ਆਪਣੇ ਆਪਣੇ ਇਲਾਕੇ ਦਾ ਤੁਸੀਂ ਉਹ ਕੂਕੇ ਮੰਡ ਵਾਲੇ, ਤੁਸੀਂ ਆਪਣੇ ਬੰਦਿਆਂ ਦਾ ਦੇਖਣਾ ਇੱਥੇ ਕਿੰਨੇ ਲੋਕ ਨੇ, ਕਿਹੜੇ ਕਿਹੜੇ ਅਫੈਕਟਡ ਹੈ, ਉਹਨਾਂ ਨੂੰ ਕਿੰਨੀ ਲੋੜ ਹੈ। ਤੁਹਾਡੇ ਨਾਲ ਟੀਮ ਆਏਗੀ, ਸਰਵੇ ਕਰਾ ਕੇ ਤੁਸੀਂ ਦੱਸ ਦੇਣਾ ਕਿ ਆਹ ਬੰਦਾ ਜੀ ਸਹੀ ਹੈ। ਕਈ ਐਸੇ ਹੁੰਦੇ ਆ ਵੀ ਚਲੋ ਥੋੜੇ ਬਹੁਤੇ ਖੇਤ ਹੁੰਦੇ, ਬਾਹਰ ਰਹਿੰਦੇ ਆ, ਜਿਹੜੇ ਵਿੱਚ ਹੀ ਸਾਰਾ ਕੁਝ ਉੱਜੜ ਗਿਆ, ਬਹੁਤਾ ਇੰਪੋਰਟੈਂਸ ਉਹਨੂੰ ਦੇਣੀ ਚਾਹੀਦੀ। ਸੋ ਮੈਂ ਅਹ, ਤੁਹਾਡੇ ਤੁਹਾਡੀ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਵਿਸ਼ਵਾਸ ਦਵਾਉਂਦੀ ਹਾਂ ਕਿ ਅੱਜ ਤੱਕ ਜੋ ਵੀ ਮੈਂ ਆਪਣੀ ਜ਼ੁਬਾਨ ਚੋਂ ਕਿਹਾ, ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੀ ਇਹ ਤੁਹਾਡੇ ਨਾਲ ਅਸੀਂ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੈ। ਇਹ ਤੁਹਾਡਾ ਦੁੱਖ ਨਹੀਂ, ਸਾਡਾ ਵੀ ਹੈ ਕਿ ਪ੍ਰਮਾਤਮਾ ਦੀ ਕੀਤੀ ਹੋਈ ਕਰੋਪੀ ਹੈ। ਪ੍ਰਮਾਤਮਾ ਕਰੇ ਕਿ ਅਸੀਂ ਸਾਰੇ ਸੁਖੀ ਵਸੀਏ, ਘਰਾਂ 'ਚ ਜਾਣ। ਜਦੋਂ ਹੁਣ ਬੀਬੀਆਂ ਨੂੰ ਆ ਕੇ ਵੇਖਿਆ, ਦੁੱਖ ਵੀ ਲੱਗਦਾ ਹੈ, ਵਿਚਾਰੀਆਂ ਨਿੱਕੇ ਨਿੱਕੇ ਬੱਚੇ ਲੈ ਕੇ ਖੜੀਆਂ ਬੈਠੀਆਂ ਹੋਈਆਂ ਨੇ, ਕਿੰਨੀ ਗਰਮੀ ਹੈ। ਪਰ ਹੁਣ ਵਾਹਿਗੁਰੂ ਕਿਰਪਾ ਕਰੇਗਾ, ਛੇਤੀ ਸੁੱਖ ਸ਼ਾਂਤੀ ਹੋਵੇ ਤੇ ਆਪਣੇ ਘਰਾਂ 'ਚ ਜਾਣ। ਮੈਂ ਖਾਸ ਕਰਕੇ ਕੂਕਿਆਂ ਦੇ ਸਾਰੇ ਅਹ, ਜਿਹੜੀ ਤੁਸੀਂ ਟੀਮ ਬਣੀ ਹੋ, ਸਾਰੀ ਲਗਾਤਾਰ ਲੱਗੇ ਹੋ, ਤੁਸੀਂ ਵੀ ਬਹੁਤ ਸਹਿਯੋਗ ਦਿੱਤਾ ਸਾਰਿਆਂ ਨੂੰ, ਸਾਰੇ ਲਗਾਤਾਰ ਲੱਗੇ ਹੋ, ਭਾਵੇਂ ਕੋਈ ਵੀ ਕਿਸੇ ਕਿਸਮ ਦਾ, ਇੱਥੇ ਕੋਈ ਪਤਾ ਹੀ ਨਹੀਂ ਕਿਸੇ ਨੂੰ। ਐਨਜੀਓ ਵੀ ਜਿਹੜੀ ਹੈ ਜੀ, ਇਹਨਾਂ 'ਚ ਵੀ ਕੋਈ ਪਤਾ ਨਹੀਂ ਕਿਹੜਾ ਕਿਹੜੀ ਪਾਰਟੀ ਦਾ ਕਿਹੜਾ ਹੈ। ਕਹਿੰਦੇ ਸਾਡੇ ਵੀ ਸਾਰੇ ਵੱਖਰੇ ਵੱਖਰੇ ਹੀ ਹੈ, ਅਸੀਂ ਸਭ ਵੱਖਰੇ ਵੱਖਰੇ ਹੀ ਹਾਂ ਔਰ ਕਦੀ ਨਹੀਂ ਕਿਹਾ ਵੀ ਅਸੀਂ ਆਹ ਕਰ ਰਹੇ ਹਾਂ, ਨਹੀਂ ਕਰ ਰਹੇ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਸਾਨੂੰ ਜਿਹਨੇ ਆਵਾਜ਼ ਮਾਰੀ ਹੈ, ਅਸੀਂ ਉੱਥੇ ਚਲੇ ਜਾਂਦੇ। ਮੈਂ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ, ਖਾਸ ਕਰਕੇ ਰਿਤੂ ਗੁਲਸ਼ਨ ਜੀ, ਬਾਕੀ ਸਾਰੀਆਂ ਭੈਣਾਂ ਦਾ, ਵੀਰਾਂ ਦਾ, ਕਿ ਤੁਸੀਂ ਇੱਥੇ ਆਏ ਹੋ, ਹਿੰਮਤ ਕੀਤੀ ਹੈ। ਤੁਹਾਨੂੰ ਜੀ ਆਇਆਂ ਨੂੰ। ਵਾਹਿਗੁਰੂ ਕਰੇ ਕਿ ਸਾਡੇ ਜਿੰਨਾ ਕੁ ਤੁਹਾਡੇ ਕੋਲ ਸਮਾਨ ਹੈ, ਤੁਸੀਂ ਡਿਸਟ੍ਰੀਬਿਊਟ ਕਰੋ ਤਾਂ ਜੋ ਇਹ ਜਿਹੜੀ ਜਿਹੜੀ ਚੀਜ਼ ਉਹਨੂੰ ਚਾਹੀਦੀ ਹੋ, ਤੁਸੀਂ ਦੇ ਕੇ ਆਪਣੀ ਸੇਵਾ ਪੂਰੀ ਕਰ ਸਕੋ। ਬਹੁਤ ਧੰਨਵਾਦ ਜੀ ਤੇ ਤੁਹਾਡਾ ਵੀ ਜਿਹੜਾ ਤੁਸੀਂ ਮਾਣ ਦਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ, ਧੱਕੇ ਨਾ ਮਾਰੋ ਲਾਈਨ 'ਚ।
ਚਲੋ।
ਲੈ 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 ਲੈ।
ਦਾਲ।
ਆ ਮਿਲ ਜਾਂਦੀ, ਮਿਲ ਜਾਂਦੀ। ਬੀਬੀ ਜੀ, ਇੱਧਰ ਦੇ ਦਿਓ ਦਾਲ।
ਉਹ ਲਾਈਨ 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 ਫਿਰ ਗੁੱਸੇ ਹੁੰਦੇ ਹੋ ਯਾਰ।
ਮਿਲੂਗੀ ਨਾਲ ਕਿੱਦਾਂ?
Cameraman, cameraman.